ਡਾਕਟਰ ਸਾਹਿਬ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਟਾਈਮ ਅਸੀਂ ਚੌਂਕ 'ਚ ਖੜੇ ਹਾਂ ਤੇ ਚੌਂਕ ਦੇ ਵਿੱਚ ਕਾਫੀ ਘਮਸਾਨ ਪਿਆ ਵਾ। ਘਮਸਾਨ ਪੈਣ ਦਾ ਕਾਰਨ ਇਹ ਬਣਿਆ ਹੈਗਾ ਵੀ ਚੌਂਕ ਦੇ ਵਿੱਚ ਇੱਕ ਫਲੈਕਸ ਲੱਗੇ ਆ। ਦੋਸਤੋ, ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਫਲੈਕਸ ਜ਼ਰੂਰ ਵਿਖਾਓ। ਤੁਹਾਡੇ ਸਾਹਮਣੇ ਫਲੈਕਸ ਲੱਗਿਆ। ਫਲੈਕਸ ਕਿਹਨੇ ਲਾਇਆ? ਇੱਕ ਕਾਰੋਬਾਰੀ ਪਰਿਵਾਰ ਹੈਗਾ, ਜਿਹੜੇ ਮਾਤੂ ਸ਼੍ਰੀ ਵਾਲੇ ਵੱਜਦੇ ਹੈਗੇ, ਉਹਨਾਂ ਦੇ ਫਲੈਕਸ ਲੱਗੇ ਆ ਤੇ ਫਲੈਕਸ ਜ਼ਬਰਦਸਤੀ ਕਹਿ ਸਕਦੇ ਲਾ ਦਿੱਤੇ ਗਏ ਜਾਂ ਕੋਈ ਹੋਰ ਕਾਰਨ ਆ ਜਾਂ ਉਹਨਾਂ ਨੇ ਪੇਡ ਫਲੈਕਸ ਲਵਾਏ ਗਏ ਹੈਗੇ ਆ। ਤੇ ਇਸ ਤੋਂ ਪਹਿਲਾਂ ਫਲੈਕਸ ਹੋਰ ਵੀ ਲੱਗੇ ਸੀ, ਇੱਕ ਪ੍ਰੈਸ ਕਲੱਬ ਦੇ ਫਲੈਕਸ ਵੀ ਲੱਗੇ ਸੀਗੇ ਤੇ ਬਾਬਾ ਜੀਵਨ ਸਿੰਘ ਦੇ ਜਨਮ ਦਿਨ ਦਿਹਾੜੇ ਨੂੰ ਲੈ ਕੇ ਫਲੈਕਸ ਵੀ ਲੱਗੇ ਹੋਏ ਸੀਗੇ। ਤੇ ਪਰ ਉਸ ਕਾਰੋਬਾਰੀਆਂ ਵੱਲੋਂ ਜਿਹੜੇ ਪੈਸੇ ਭਰ ਕੇ ਤੇ ਆਪਦੇ ਫਲੈਕਸ ਜਿਹੜੇ ਲਗਾਤਾਰ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਉਹਨੂੰ ਲਾਉਣ ਵਾਸਤੇ ਆਪਦੀ ਫੀਸਾਂ ਭਰ ਦਿੱਤੀਆਂ। ਤੇ ਪਰ ਦੂਜੇ ਪਾਸੇ ਰੋਸ ਜਿਹੜਾ ਵੱਡੇ ਪੱਧਰ ਤੇ ਹੋ ਗਿਆ, ਕਿਉਂਕਿ ਬਾਬਾ ਜੀਵਨ ਸਿੰਘ ਦਾ ਜਿਹੜਾ ਜਨਮ ਦਿਹਾੜਾ ਹੈਗਾ, ਉਹ 4 ਤਰੀਕ ਦਾ ਜਨਮ ਦਿਹਾੜਾ ਹੈਗਾ ਤੇ ਉਸ ਨੂੰ ਲੈ ਕੇ ਲਾਇਆ ਗਿਆ ਸੀਗਾ। ਤੇ ਇੱਥੇ ਜਿਹੜੀਆਂ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਪਹੁੰਚ ਗਈਆਂ ਹੈਗੀਆਂ ਤੇ ਹੋਰ ਵੀ ਜਿਹੜੇ ਕਾਫੀ ਲੋਕ ਆ ਜਿਹੜੇ ਇੱਥੇ ਪਹੁੰਚੇ ਹੋਏ ਆ ਤੇ ਪੁਲਿਸ ਵੀ ਇੱਥੇ ਲਗਾਤਾਰ ਜਿਹੜੀ ਇਹ ਮਸਲੇ ਨੂੰ ਸੁਲਝਾਉਣ ਵਾਸਤੇ ਕੋਸ਼ਿਸ਼ ਕਰਦੀ ਪਈ ਹੈ। ਤੇ ਤੁਸੀਂ ਆਹ ਫਲੈਕਸ ਜਿਹੜੇ ਲੱਗੇ ਹੈਗੇ, ਉਹਦੀਆਂ ਤਸਵੀਰਾਂ ਨਾਲ ਵੇਖ ਰਹੇ ਹੋ। ਤੇ ਇਸ ਟਾਈਮ ਘਮਸਾਨ ਜਿਹੜਾ ਇੱਥੇ ਚੌਂਕ ਦੇ ਵਿੱਚ ਪਿਆ ਹੋਇਆ ਹੈ। ਇਹਦੇ ਕੀ ਕਾਰਨ ਰਹੇ ਵੀ ਉਹਨਾਂ ਨੇ ਜਾਂ ਤਾਂ ਪੁੱਛਿਆ ਨਹੀਂ ਗਿਆ ਜਾਂ ਕੀ ਹੈਗਾ ਵੀ। ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਟਾਈਮ। ਹੈਲੋ, ਉਹ ਚੌਂਕ 'ਚ ਆ ਜਾ, ਚੌਂਕ 'ਚ, ਚੌਂਕ 'ਚ ਆ ਜਾਓ ਮਹਾਰਾਜ। ਹੁਣ ਮਸਲਾ ਸੁਲਝਾਉਣ ਵਾਸਤੇ ਜਿਹੜਾ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜਿਹੜਾ ਫਲੈਕਸ ਬਾਬਾ ਜੀਵਨ ਸਿੰਘ ਦੇ ਫਲੈਕਸ ਦੇ ਉੱਪਰ ਲਗਾਇਆ ਗਿਆ ਸੀ, ਸ਼ਾਇਦ ਉਹਨੂੰ ਲਾਹੁਣ ਦੀ ਗੱਲ ਚੱਲਦੀ ਪਈ ਹੈ ਤੇ ਗੱਲਬਾਤ ਲਗਾਤਾਰ ਜਿਹੜੀ ਉਹਨਾਂ ਦੀ ਚੱਲਦੀ ਪਈ ਹੈਗੀ ਆ ਵੀ ਕੀ ਉਹ ਲਹੇਗਾ ਜਾਂ ਨਹੀਂ ਲਹੇਗਾ। ਪਰ ਨਿਹੰਗ ਜਥੇਬੰਦੀਆਂ ਵੱਲੋਂ ਕਹਿ ਦਿੱਤਾ ਗਿਆ ਵੀ ਇਹ ਜਿਹੜੇ ਸਾਡੇ ਬਾਬਾ ਜੀਵਨ ਸਿੰਘ ਦਾ ਨੂੰ ਲੈ ਕੇ ਜਿਹੜੇ ਇਹ ਬੇਅਦਬੀ ਕੀਤੀ ਗਈ ਹੈ, ਗਲਤ ਕੀਤਾ ਗਿਆ, ਵੀ ਇਹ ਨਹੀਂ ਹੋਣਾ ਚਾਹੀਦਾ ਸੀਗਾ। ਇੱਕ ਵਾਰ ਉਹਨਾਂ ਨੂੰ ਭਰੋਸੇ 'ਚ ਲਿਆ ਜਾਣਾ ਚਾਹੀਦਾ ਸੀਗਾ। ਪਰ ਇਹ ਇਸ ਕਾਰੋਬਾਰੀ ਵੱਲੋਂ ਜਿਹੜਾ ਸਾਰੇ ਫਲੈਕਸਾਂ ਦੇ ਉੱਪਰ ਜਿਹੜਾ ਕਬਜ਼ਾ ਜਿਹੜਾ ਕਰ ਲਿਆ ਗਿਆ, ਭਾਵੇਂ ਉਹ ਪ੍ਰੈਸ ਦੇ ਕਲੱਬ ਦੇ ਵੀ ਲੱਗੇ ਹੋਏ ਸੀਗੇ, ਉਹ ਉਹਨਾਂ ਦੇ ਉੱਪਰ ਦੀ ਵੀ ਇਹ ਸਾਰੇ ਜਿਹੜੇ ਫਲੈਕਸ ਲਾ ਦੇ ਕੇ ਗਏ। ਤੇ ਹੁਣ ਜਿਹੜਾ ਬਾਬਾ ਜੀਵਨ ਸਿੰਘ ਦਾ ਜਿਹੜਾ ਫਲੈਕਸ ਸੀ, ਉਹਦੇ ਉੱਪਰ ਵੀ ਜਿਹੜਾ ਇਹ ਫਲੈਕਸ ਚੇਪ ਦਿੱਤੇ ਗਏ ਤੇ ਹੁਣ ਲਾਹੇ ਜਾ ਰਹੇ ਆ। ਤਸਵੀਰਾਂ ਤੁਸੀਂ ਵੇਖ ਲਓ, ਲਾਹੇ ਜਾ ਰਹੇ ਆ, ਕਿਉਂਕਿ ਮਸਲਾ ਜਿਹੜਾ ਇਹ ਗੰਭੀਰ ਹੈ ਜਿਹੜਾ ਬਣਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਨੇ ਕੰਮ ਲੈਂਦਿਆਂ ਹੁਣ ਉਹ ਸਤਿ ਸ੍ਰੀ ਅਕਾਲ।
ਇਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਜੀਵਨ ਸਿੰਘ ਦਾ ਬੋਰਡ ਲਾਇਆ ਸੀ ਅਸੀਂ ਤੇ ਇੱਥੇ ਉੱਤੇ ਉੱਤੇ ਜਾ ਕੇ ਹੋਰ ਲਾਤਾ, ਜਿਹਦੇ ਵਿਰੋਧ ਵਿੱਚ ਸਿੱਖ ਜਥੇਬੰਦੀਆਂ ਤੇ ਇਕੱਠੀਆਂ ਹੋ ਗਈਆਂ। ਤੇ ਹੁਣ ਬੋਰਡ ਆ ਜਿਹੜੇ ਦੁਕਾਨਦਾਰ ਨੇ, ਕਿਸੇ ਵੀਰ ਨੇ ਲਾਇਆ ਸੀ, ਇਹਨਾਂ ਦੀ ਮੰਗ ਸੀ ਉਹ ਆਪ ਆਵੇ। ਹੁਣ ਅਗਲਾ ਕੀ ਪਤਾ ਇੱਥੇ ਹੈ, ਇੱਥੇ ਨਹੀਂ, ਤੇ ਇਹ ਬੋਰਡ ਹੁਣ ਉਸ ਸਮੇਂ ਲਵਾਤਾ ਤੇ ਬਾਬਾ ਜੀ ਹਾਂਜੀ, ਪ੍ਰਸ਼ਾਸਨ ਨੇ ਜੋ ਹੈ ਇੱਥੇ ਜਥੇਬੰਦੀਆਂ ਨੇ ਸਾਰਿਆਂ ਨੇ, ਪ੍ਰਸ਼ਾਸਨ ਨੇ ਵੀ ਸੌਖਾ ਨਹੀਂ ਕੀਤਾ ਜੀ।
ਪ੍ਰਸ਼ਾਸਨ ਨੇ ਮਸਲਾ ਹੱਲ ਕਰਤਾ ਤੁਹਾਡਾ?
ਇਹਨਾਂ ਵੀ ਕਹਿੰਦੇ ਵੀ ਉਹ ਹੈ ਨਹੀਂ ਇੱਥੇ, ਵੀ ਨਹੀਂ ਹੈ ਨਹੀਂ। ਦੇਖੋ ਕਿੰਨੀ ਪਬਲਿਕ ਨੂੰ ਰੋਕੀ ਰੱਖਿਆ, ਸਾਰਾ ਰੋਕੀ ਰੱਖਿਆ। ਠੀਕ ਹੈ, ਇਹਦੇ ਆ ਜਥੇਬੰਦੀਆਂ ਦੀ ਸਹਿਮਤੀ ਹੋ ਗਈ, ਚਲੋ, ਤੇ ਨਹੀਂ ਤੇ ਉਹਨੂੰ ਸੱਦਣਾ ਸੀ ਇੱਥੇ, ਕੀ ਪਤਾ ਕਦੋਂ ਨਾ ਕਦੋਂ ਨਹੀਂ।
ਬਿਲਕੁਲ, ਜਿਹੜਾ ਇਸ ਟਾਈਮ ਆ ਜਿਹੜਾ ਉਹ ਫਲੈਕਸ ਲਵਾ ਕੇ ਮਸਲਾ ਹੱਲ ਜਿਹੜਾ ਕਰ ਦਿੱਤਾ ਗਿਆ ਹੈਗਾ। ਥੱਲੇ ਬਾਬਾ ਜੀਵਨ ਸਿੰਘ ਦਾ ਜਿਹੜਾ ਜਨਮ ਦਿਹਾੜਾ ਹੈਗਾ, ਉਹਨੂੰ ਸਮਰਪਿਤ ਆ ਜਿਹੜਾ ਇਹ ਇੱਥੇ ਫਲੈਕਸ ਪਹਿਲਾਂ ਲੱਗਿਆ ਹੋਇਆ ਸੀਗਾ ਤੇ ਸਮੇਂ ਤੋਂ ਪਹਿਲਾਂ ਜਦੋਂ ਲਾਹ ਦਿੱਤਾ ਗਿਆ ਤੇ ਉਸ ਨੂੰ ਲੈ ਕੇ ਜਿਹੜਾ ਚੱਕਰ ਆ ਪਿਆ ਹੈਗਾ। ਤੇ ਦੂਜੇ ਪਾਸੇ ਸ਼ਾਨੇ ਦਸਾ ਫਲੈਕਸ, ਪਤਾ ਨਹੀਂ ਕੀ ਕੀ ਹੋਰ ਕੁਛ ਲੱਗਿਆ ਵਾ ਨਾਲ, ਕਿਵੇਂ ਬਣਿਆ ਹੈਗਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਇਹ ਲਾਈਵ ਤਸਵੀਰਾਂ ਜਿਹੜੀਆਂ ਬਾਘੇ ਪੁਰਾਣੇ ਦੇਖ ਰਹੇ ਹੋ, ਜਿੱਥੇ ਇਸ ਟਾਈਮ ਸਮੱਸਿਆ ਖੜੀ ਹੋਈ ਸੀ। ਤੇ ਬਾਬਾ ਜੀ, ਹੋ ਗਿਆ ਮਸਲਾ ਹੱਲ ਤੁਹਾਡਾ, ਕੀ ਕਹੋਗੇ ਜੀ?
ਇਹ ਇੱਕ ਵਾਰੀ ਸਮਝ ਲਾ ਤੂੰ ਐਵੇਂ ਵੀ ਇਹ ਸਾਡੀ ਇਹ ਪਰਜਾ ਦੀ, ਇਹ ਰੰਗਰੇਟਾ ਦਲ ਦੀ ਜਿੱਤ ਹੈ, ਲੇਕਿਨ ਇਹ ਇੱਥੇ ਖਤਮ ਨਹੀਂ ਹੋਈ ਅਜੇ। ਅਜੇ ਜਿਵੇਂ ਕਹਿੰਦੇ ਵੀ ਉਹ ਸ਼ੁਰੂ ਹੋਇਆ ਕੰਮ। ਜਦੋਂ ਅਸੀਂ ਸਮਝ ਲਾ ਤੂੰ ਕੱਲ ਨੂੰ ਪਰਚਾ ਇੱਕ ਇੱਥੇ ਦੇ ਦੇਣਾ, ਫਿਰ ਡੀਸੀ ਸਾਹਿਬ ਦੇ, ਫਿਰ ਅਸੀਂ ਫਿਰੋਜ਼ਪੁਰ ਗੱਡੀਆਂ ਭਰ ਕੇ ਜਾਵਾਂਗੇ। ਜਦ ਤੱਕ ਇਸ ਬੰਦੇ ਦੇ, ਕੰਪਨੀ ਦੇ ਮਾਲਕ ਦੇ, ਉਹ ਭਾਵੇਂ ਕੋਈ ਹੈ, ਉਹਦੇ ਹੱਥ ਕੜੀ ਲਾ ਕੇ ਜੇਲ੍ਹ 'ਚ ਨਹੀਂ ਜਾਂਦਾ, ਅਸੀਂ ਓਨਾ ਚਿਰ ਖੜਨ ਵਾਲੇ ਨਹੀਂ।
ਬਿਲਕੁਲ, ਬਾਬਾ ਜੀ ਨੇ ਆਖਿਆ ਵੀ ਅਸੀਂ ਜਿਹੜੀ ਅੱਗੇ ਕਾਰਵਾਈ ਵੀ ਕਰਨੀ ਹੈ, ਕਿਉਂਕਿ ਉਹਨਾਂ ਵੱਲੋਂ ਜਿਹੜਾ ਫਲੈਕਸ ਉੱਪਰ ਲਾ ਕੇ ਬੇਅਦਬੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਵੀ ਫਿਰੋਜ਼ਪੁਰ ਤੱਕ ਜਾਵਾਂਗੇ ਤੇ ਉਹਨਾਂ ਦੇ ਪਰਚਾ ਵੀ ਦਰਜ ਕਰਾਉਣਗੇ। ਸਮੇਂ ਦੀ ਗੱਲ ਰਹੂਗੀ ਕੀ ਬਣਦਾ ਹੈਗਾ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਕੇ ਇਹ ਸਾਰਾ ਹੱਲ ਆ ਜਿਹੜਾ ਕੱਢ ਦਿੱਤਾ ਗਿਆ ਹੈਗਾ। ਤੇ ਉਹਨਾਂ ਨਾਲ ਪੁੱਛਾਂਗੇ ਅਸੀਂ, ਇੰਸਪੈਕਟਰ ਸਾਹਿਬ ਵੀ ਖੜੇ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ, ਸਾਰੀ ਸਮੱਸਿਆ ਦਾ ਹੱਲ ਹੋ ਗਿਆ। ਤੇ ਤਸਵੀਰਾਂ ਤੁਸੀਂ ਇੱਕ ਵਾਰ ਵੇਖਦੇ ਰਹੋ, ਕਿਉਂਕਿ ਜਿਹੜੀਆਂ ਬਾਘੇ ਪੁਰਾਣੇ ਤਸਵੀਰਾਂ, ਬਾਘੇ ਪੁਰਾਣੇ ਤਸਵੀਰਾਂ। ਮੇਰੇ ਨਾਲ ਨਿਰਮਲ ਕਲਿਆਣ ਪੱਤਰਕਾਰ। ਕਲਿਆਣ ਸਾਹਿਬ, ਜਿਵੇਂ ਆਹ ਸਾਰੀ ਸਮੱਸਿਆ ਖੜੀ ਹੋਈ ਤੇ ਬਾਬਾ ਜੀਵਨ ਸਿੰਘ ਦੇ ਫਲੈਕਸ ਦੇ ਉੱਪਰ ਫਲੈਕਸ ਵੱਡੀ ਕੰਪਨੀ ਨੇ ਲਾ ਦਿੱਤਾ ਗਿਆ, ਪੈਸੇ ਦੇ ਜ਼ੋਰ ਤੇ ਰੱਖ ਲਓ ਜਾਂ ਕਿਵੇਂ ਵੀ ਰੱਖ ਲਓ, ਤੇ ਤੁਸੀਂ ਕੀ ਕਹੋਗੇ ਇੱਥੇ ਤਾਂ ਫਲੈਕਸ ਪ੍ਰੈਸ ਦੇ ਵੀ ਪਹਿਲਾਂ ਲੱਗੇ ਹੋਏ ਸੀਗੇ।
ਇਹ ਪ੍ਰੈਸ ਦਾ ਜਿਹੜਾ ਮਾਮਲਾ ਉਹ ਇਸ ਤਰ੍ਹਾਂ ਕਰ ਕਰੇ ਸੀਗਾ ਵੀ ਕਿਤੇ ਕਿਸੇ ਵੇਲੇ ਜਿਹੜੇ ਦੋ ਪ੍ਰੈਸ ਕਲੱਬਾਂ ਨੇ ਆਪਦੇ ਆਪਦੇ ਬੋਰਡ ਲਾਏ ਸੀਗੇ, ਤਾਂ ਹੁਣ ਉਹਨਾਂ ਨੇ ਇਸ ਫੀਸ ਭਰ ਕੇ ਇਹ ਬੋਰਡ ਲਾ ਲਏ ਗਏ ਸੀ। ਪਰੰਤੂ ਜਦੋਂ ਜਿਹੜਾ ਇਹ ਵਿਸ਼ੇਸ਼ ਗੱਲ ਸੀ ਵੀ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਪ੍ਰਚਾਰ ਲਈ ਬੋਰਡ ਲਾਇਆ ਗਿਆ ਸੀ, ਜਿਹੜਾ ਇਹਨਾਂ ਨੇ ਕਿਹਾ ਵੀ ਰੰਗਰੇਟਾ ਦਲ ਜਾਂ ਇਸ ਬਾਬਾ ਜੀਵਨ ਸਿੰਘ ਦੀਆਂ ਜਿਹੜੀਆਂ ਫੌਜਾਂ, ਉਹਨਾਂ ਦੀਆਂ ਭਾਵਨਾ ਨੂੰ ਸੱਟ ਵੱਜੀ ਆ। ਫਿਲਹਾਲ ਤਾਂ ਇਹ ਸਿਰਫ ਤੇ ਸਿਰਫ ਜਿਹੜਾ ਬੋਰਡ ਉਹਨਾਂ ਦਾ ਲਾਹ ਕੇ ਸਾਰ ਦਿੱਤਾ ਗਿਆ, ਪਰੰਤੂ ਇਹਨਾਂ ਦੀ ਮੰਗ ਆ ਵੀ ਪਰਚਾ ਦਰਜ ਕਰਾਈਏ। ਦੂਜੀ ਹੁਣ ਗੱਲ ਹੈ ਜਿਹੜੀ ਪ੍ਰੈਸ ਕਲੱਬ ਦਾ ਜਿਹੜਾ ਬੋਰਡ ਆ, ਪ੍ਰੈਸ ਕਲੱਬ ਕਿਸ ਤਰੀਕੇ ਦੇ ਨਾਲ ਵਿਚਰਦਾ, ਪ੍ਰਸ਼ਾਸਨ ਉਹਨਾਂ ਦਾ ਕਿਸ ਤਰ੍ਹਾਂ ਸਹਿਯੋਗ ਕਰਦਾ, ਅਗਲੀ ਗੱਲ ਆ, ਕਿਉਂਕਿ ਵਪਾਰੀ ਵਰਗ ਨੇ ਆਪਦੀ ਮਸ਼ਹੂਰੀ ਕਰਨ ਦੇ ਲਈ ਪੈਸੇ ਭਰ ਕੇ ਇਹ ਬੋਰਡ ਲਾ ਲਿਆ, ਪਰੰਤੂ ਪ੍ਰੈਸ ਨੂੰ ਜਿਹੜਾ ਹੈਗਾ ਪੱਤਰਕਾਰਾਂ ਨੂੰ ਇਹ ਵਿਸ਼ਵਾਸ ਦਵਾਇਆ ਗਿਆ ਸੀਗਾ ਪ੍ਰਧਾਨਾਂ ਵੱਲੋਂ ਵੀ ਤੁਹਾਡਾ ਬੋਰਡ 5-7 ਦਿਨ ਅਸੀਂ ਨਹੀਂ ਲਾਉਂਦੇ। ਹੁਣ ਇਹ ਗੱਲ ਆ ਵੀ ਦੋਨੇ ਪਾਸਿਆਂ ਤੇ ਪ੍ਰੈਸ ਨੂੰ ਵੀ ਤੇ ਜਿਹੜੀ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ ਵਪਾਰੀ ਵਰਗ ਨੇ ਇੱਕ ਤਰ੍ਹਾਂ ਦਾ ਅੰਗੂਠਾ ਦਿਖਾ ਕੇ ਆਪਦੇ ਬੋਰਡ ਲਾਏ ਆ। ਹੁਣ ਮਸਲਾ ਇਹ ਆ ਵੀ ਹੁਣ ਪ੍ਰਸ਼ਾਸਨ ਉਹ ਬੋਰਡ ਪੱਤਰਕਾਰਾਂ ਦਾ ਨੰਗਾ ਕਰਾਉਂਦਾ ਜਾਂ ਨਹੀਂ ਕਰਾਉਂਦਾ।
ਬਿਲਕੁਲ, ਇਹ ਸਮੱਸਿਆ ਵੀ ਹੈਗੀ ਆ ਤੇ ਇਸ ਸੰਬੰਧ 'ਚ ਅਸੀਂ ਜਿਹੜੇ ਇੱਥੋਂ ਦੇ ਇੰਸਪੈਕਟਰ ਸਾਹਿਬ ਹੈਗੇ ਆ, ਉਹਨਾਂ ਨਾਲ ਗੱਲ ਕਰਾਂ। ਇੰਸਪੈਕਟਰ ਸਾਹਿਬ, ਆਹ ਜਿਹੜੀ ਸਮੱਸਿਆ ਦਾ ਹੱਲ ਹੋ ਗਿਆ?
ਜੀ ਜੀ, ਹੋ ਗਿਆ ਜੀ, ਹੋ ਗਿਆ।
ਤੇ ਉਹਨਾਂ ਦੀ ਹੋਰ ਡਿਮਾਂਡ ਕੀ ਆ? ਉਹ ਕਹਿੰਦੇ ਵੀ ਕਦੇ ਪਰਚਾ ਦਰਜ ਕਰਾਉਣਾ ਕਹਿੰਦੇ।
ਉਹਨਾਂ ਨੇ ਦਰਖਾਸਤ ਦਿੱਤੀ ਹੋਈ ਹੈ ਜੀ, ਅਸੀਂ ਪੜਤਾਲ ਕਰਾਂਗੇ ਇਹਦੇ 'ਚ ਕਿਹਦੀ ਜਿਹੜੀ ਆ ਕੋਈ ਕਾਨੂੰਨੀ ਕਾਰਵਾਈ, ਲੀਗਲ ਪੱਖ ਕੀ ਬਣਦਾ ਹੈਗਾ, ਕਿਉਂਕਿ ਨਗਰ ਕੌਂਸਲ ਦੇ ਅਧਿਕਾਰ ਦਾ ਮਾਮਲਾ ਜੀ। ਉਹਨਾਂ ਨੇ ਅੱਗੇ ਸੈਂਕਸ਼ਨ ਜਿਹਨੂੰ ਵੀ ਬੋਰਡ ਕੀਤੇ ਨੇ, ਉਹ ਕਿਸ ਅਧਿਕਾਰ ਨਾਲ ਕੀਤੇ ਨੇ, ਉਹ ਲੀਗਲ ਰਾਏ ਜੋ ਵੀ ਮਤਲਬ ਲੀਗੈਲਿਟੀ ਹੈਗੀ ਇਹਦੀ, ਉਹ ਦੇਖ ਕੇ ਜੋ ਕਾਰਵਾਈ ਬਣਦੀ ਉਹ ਅਮਲ 'ਚ ਲਿਆਂਦੀ ਜਾਵੇਗੀ। ਹਾਂਜੀ ਹਾਂਜੀ, ਫਿਲਹਾਲ ਜੀ ਇਹਨਾਂ ਦਾ ਮਸਲਾ ਹੱਲ ਕਰਾ ਦਿੱਤਾ ਗਿਆ।
ਬਿਲਕੁਲ, ਇੰਸਪੈਕਟਰ ਸਾਹਿਬ ਨੇ ਦੱਸਤਾ ਵੀ ਮਸਲਾ ਹੱਲ ਹੋ ਗਿਆ, ਦਰਖਾਸਤ ਲੈ ਲਈ ਗਈ ਹੈਗੀ ਆ, ਜਿਹੜੀ ਲੀਗਲੀ ਕਾਰਵਾਈ ਮੁਤਾਬਕ ਹੀ ਉਹ ਸਾਰਾ ਕੁਝ ਇਹਦਾ ਕੀਤਾ ਜਾਊਗਾ। ਤਸਵੀਰਾਂ ਤੁਹਾਨੂੰ ਫਿਰ ਦੁਬਾਰਾ ਵਿਖਾ ਦਿੰਦੇ ਆ ਵੀ ਉਹ ਬਾਬਾ ਜੀਵਨ ਸਿੰਘ ਵਾਲਾ ਜਿਹੜਾ ਫਲੈਕਸ ਹੈ ਇਸ ਟਾਈਮ ਸਾਹਮਣੇ ਦਿਸਣ ਲੱਗ ਪਿਆ ਹੈਗਾ। ਇਸ ਤੋਂ ਪਹਿਲਾਂ ਇੱਕ ਕਾਰੋਬਾਰੀ ਨੇ ਆਪਦੇ ਪੈਸੇ ਦੇ ਜ਼ੋਰ ਦੇ ਉੱਪਰ ਇਸ ਫਲੈਕਸ ਨੂੰ ਵੀ ਢੱਕ ਦਿੱਤਾ ਗਿਆ ਸੀ। ਪ੍ਰੈਸ ਕਲੱਬ ਦੇ ਵੀ ਜਿਹੜੇ ਦੋ ਪ੍ਰੈਸ ਕਲੱਬਾਂ ਦੇ ਜਿਹੜੇ ਬੋਰਡ ਸੀ ਉਹ ਵੀ ਢੱਕ ਦਿੱਤੇ ਗਏ ਸੀ। ਚਲੋ ਉਹ ਮਸਲਾ ਪਾਸੇ ਰੱਖੋ, ਪਰ ਫਿਲਹਾਲ ਜਿਹੜਾ ਬਾਬਾ ਜੀਵਨ ਸਿੰਘ ਵਾਲਾ ਜਿਹੜਾ ਫਲੈਕਸ ਸੀਗਾ, ਇੱਕ ਤਰ੍ਹਾਂ ਦੀ ਉਹਨਾਂ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਲਗਾਤਾਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਉਹ ਦਰਖਾਸਤ ਉਹਨਾਂ ਵੱਲੋਂ ਦਿੱਤੀ ਗਈ ਹੈ ਤੇ ਉਹ ਕਾਰਵਾਈ ਵੀ ਕਰਾਉਣਗੇ। ਇੱਥੇ ਹੀ ਨਹੀਂ ਰੁਕਣਾ ਨਾ, ਉਹ ਕਹਿੰਦੇ ਕੱਲਾ ਫਲੈਕਸ ਤੇ ਨਹੀਂ ਰੁਕਣਾ, ਵੀ ਕਾਰਵਾਈ ਵਾਲੇ ਪਾਸੇ ਜਿਹੜੀ ਉਹ ਵੀ ਉਹਨਾਂ ਨੇ ਪ੍ਰੋਗਰਾਮ ਬਣਾਇਆ ਹੈਗਾ। ਫਿਰੋਜ਼ਪੁਰ ਤੱਕ ਉਹ ਕਹਿੰਦੇ ਇਹੀ ਜਾਵਾਂਗੇ। ਇਹ ਸਮੇਂ ਦੀ ਗੱਲ ਰਹੂਗੀ ਵੀ ਇਹ ਕਹਾਣੀ ਕਿੱਥੇ ਜਾ ਕੇ ਖੜਦੀ ਹੈ। ਮੈਂ ਉਮੀਦ ਕਰਦਾ ਮੇਰੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਕੈਮਰਾਮੈਨ ਰਾਜ ਬਰਾੜ ਦੇ ਨਾਲ ਤਰਲੋਚਨ ਸਿੰਘ ਬਰਾੜ, ਬਾਘਾ ਪੁਰਾਣਾ।